ਗਏ।
ਉਹ ਦਸ਼ਮੇਸ਼ ਪਿਤਾ ਨੂੰ ਸਿੱਖਾਂ ਨੂੰ ਹੋ ਦਸ਼ਮੇਸ਼ ਪਿਤਾ ਨੇ ਸਿੱਖਾਂ ਨੂੰ ਸੀ ਸ਼ੇਰ ਬਣਾ ਦਿੱਤਾ, ਅੰਮ੍ਰਿਤ ਦਾ ਘੁੱਟ ਦੇ ਕੇ ਚਿੜੀਓਂ ਬਾਜ ਤੁੜਾ ਦਿੱਤਾ, ਅੰਮ੍ਰਿਤ ਦਾ ਘੁੱਟ ਦੇ ਕੇ ਚਿੜੀਓਂ ਬਾਜ ਤੁੜਾ ਦਿੱਤਾ।
ਮਸਤ ਹਾਥੀਆਂ ਮੂਹਰੇ, ਮਸਤ ਹਾਥੀਆਂ ਮੂਹਰੇ ਕੱਲਾ ਸਿੰਘ ਖਿਲਾਰ ਗਏ, ਕੱਲਾ ਸਿੰਘ ਖਿਲਾਰ ਗਏ। ਧਰਮ ਦੀ ਖਾਤਰ ਯੋਧੇ ਹੱਸ ਹੱਸ ਜਾਨਾਂ ਵਾਰ ਗਏ, ਧਰਮ ਦੀ ਖਾਤਰ ਯੋਧੇ ਹੱਸ ਹੱਸ ਜਾਨਾਂ ਵਾਰ ਗਏ।
ਅਜੀਤ ਜੁਝਾਰ ਨੇ ਜ਼ਾਲਮ ਨੂੰ ਸੀ ਭਾਜੜ ਪਾ ਦਿੱਤੀ, 1.25 ਲੱਖ ਨਾਲ ਲੜ ਕੇ ਲਾਲਾਂ ਰੱਖ ਵਿਖਾ ਦਿੱਤੀ, 1.25 ਲੱਖ ਨਾਲ ਲੜ ਕੇ ਲਾਲਾਂ ਰੱਖ ਵਿਖਾ ਦਿੱਤੀ।
ਉਹ ਫਤਿਹ ਸਿੰਘ ਜੋਰਾਵਰ, ਫਤਿਹ ਸਿੰਘ ਜੋਰਾਵਰ ਸਿੱਖੀ ਦਾ ਮਹਿਲ ਉਸਾਰ ਗਏ, ਸਿੱਖੀ ਦਾ ਮਹਿਲ ਉਸਾਰ।